Nawanshahr Doaba YouTube channel ਤੇ ਤੁਸੀਂ ਅੱਜ ਦਾ ਦੁਸਹਿਰੇ ਦਾ ਦੇਖ ਪਾ ਰਹੇ ਹੋ, ਦੁਸਹਿਰੇ ਤੋਂ ਪਹਿਲਾਂ ਦਾ ਪ੍ਰੋਗਰਾਮ। ਔਰ ਸਾਡੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਭਗਵਾਨ ਰਾਮਚੰਦਰ ਜੀ, ਸ੍ਰੀ ਲਕਸ਼ਮਣ ਜੀ ਔਰ ਸੀਤਾ ਮਈਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਔਰ ਭਗਵਾਨ ਸ਼੍ਰੀ ਰਾਮਚੰਦਰ ਜੀ, ਸੀਤਾ ਮਈਆ ਔਰ ਲਕਸ਼ਮਣ ਜਤੀ ਔਰ ਇਹ ਬੇੜੀ ਦੇਖ ਪਾ ਰਹੇ ਹੋ। ਇਸ ਦਾ ਕੀ ਇਤਿਹਾਸ ਹੈ, ਕੀ ਗੱਲਬਾਤ ਹੈਗੀ ਆ, ਉਹ ਵੀ ਅਸੀਂ ਪ੍ਰਬੰਧਕਾਂ ਦੇ ਕੋਲੋਂ ਜਾਣਾਂਗੇ ਕਿ ਇਸ ਦਾ ਮੇਨ ਜਿਹੜਾ ਹੈਗਾ, ਮੇਨ ਕੀ ਕੀ ਹੈ ਇੱਥੇ, ਉਹਦੀ ਵੀ ਜਾਣਕਾਰੀ ਅਸੀਂ ਜਿਹੜੀ ਆ ਪ੍ਰਬੰਧਕਾਂ ਦੇ ਕੋਲੋਂ ਲਵਾਂਗੇ ਔਰ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾਏਗੀ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਜੀ ਜੈਕਾਰਾ ਲਗਾਉਣਾ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। 192 ਵਿਸ਼ਾਲ ਦੁਸਹਿਰਾ, ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ, ਜੋ ਬੜੀ ਧੂਮਧਾਮ ਨਾਲ ਸਮੂਹ ਇਲਾਕਾ ਨਿਵਾਸੀ, ਗ੍ਰਾਮ ਪੰਚਾਇਤ ਔੜ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ NRI ਵੀਰਾਂ ਦੇ ਸਹਿਯੋਗ ਨਾਲ ਅਸੀਂ ਲਗਾਤਾਰ 22 ਤਰੀਕ ਤੋਂ ਝਾਕੀਆਂ ਦਾ ਸਿਲਸਿਲਾ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਮਨਾਉਂਦੇ ਹਾਂ। ਅੱਜ ਦਾ ਜੋ ਸੀਨ ਹੈ, ਪ੍ਰਭੂ ਰਾਮ ਜੀ ਆਪਣੇ ਪਿਤਾ ਜੀ ਦੇ ਬਚਨਾਂ ਦੇ ਬੱਧੇ ਹੋਏ ਬਨਵਾਸ ਨੂੰ ਜਾਂਦੇ ਆ। ਉਹਨਾਂ ਦੀ ਮਾਤਾ ਕੈਕਈ ਨੇ ਇੱਕ ਸ਼ਰਤ ਰੱਖੀ ਸੀ ਕਿ ਸ਼੍ਰੀ ਰਾਮ ਜੀ ਨੂੰ 14 ਸਾਲ ਦਾ ਬਨਵਾਸ ਅਤੇ ਭਰਤ ਨੂੰ ਸਿੰਘਾਸਨ। ਜਦੋਂ ਇਹ ਸਾਰਾ ਪਤਾ ਲੱਗਾ ਪਰਜਾ ਨੂੰ, ਤਾਂ ਪਰਜਾ ਵਿਆਕੁਲ ਹੋ ਗਈ, ਪਰਜਾ ਦੇ ਵਿੱਚ ਵਿਦਰੋਹ ਦੀ ਲਹਿਰ ਉੱਠ ਗਈ। ਲੇਕਿਨ ਪ੍ਰਭੂ ਤਾਂ ਮਰਿਆਦਾ ਪੁਰਸ਼ੋਤਮ ਸੀ, ਉਹਨਾਂ ਦੀ ਸਾਰੀ ਲੀਲਾ ਸੀ, ਉਹਨਾਂ ਨੂੰ ਇਹ ਸਭ ਚੀਜ਼ ਦਾ ਪਤਾ ਸੀ ਕਿ ਇਹ ਕੀ ਹੋਣਾ ਆ। ਉਹਨਾਂ ਦਾ ਸਾਰਾ ਲੀਲਾ ਰਚੀ ਹੈ। ਪ੍ਰਭੂ ਜੀ ਨੇ ਕਿਹਾ, ਆਪਣੀ ਜਨਤਾ ਨੂੰ, ਪ੍ਰਜਾ ਨੂੰ ਸਮਝਾਇਆ ਕਿ ਮੈਂ ਆਪਣੇ ਪਿਤਾ ਜੀ ਦੇ ਬਚਨਾਂ ਦਾ ਬੱਧਾ ਹੋਇਆ ਆ। ਬੜੇ ਵਿਆਕੁਲ ਮਨ ਦੇ ਨਾਲ ਸਾਰੀ ਪ੍ਰਜਾ ਪ੍ਰਭੂ ਜੀ ਨੂੰ ਬਨਵਾਸ ਦੇ ਰਥ ਦੇ ਵਿੱਚ ਬੈਠ ਕੇ ਜਾਂਦੀ ਹੈ। ਸੁਮਤ ਨਾਲ ਮਹਾਮੰਤਰੀ ਵੀ ਉਹਨਾਂ ਦੇ ਨਾਲ ਸੀ। ਜਦੋਂ ਪ੍ਰਭੂ ਜੀ ਨੇ ਦੇਖਿਆ ਕਿ ਇਹ ਤਾਂ ਜਿੰਨੀ ਵੀ ਪ੍ਰਜਾ ਆ, ਇਹ ਤਾਂ ਵਾਪਸ ਜਾਣ ਨੂੰ ਤਿਆਰ ਨਹੀਂ, ਤਾਂ ਉਹਨਾਂ ਨੇ ਲਕਸ਼ਮਣ ਜੀ ਦੇ ਨਾਲ ਸਲਾਹ ਕੀਤੀ ਕਿ ਅਸੀਂ ਇਹਨਾਂ ਨੂੰ ਸੁੱਤੇ ਪਿਆ ਹੀ ਛੱਡ ਜਾਣਾ ਆ, ਨਹੀਂ ਤਾਂ ਇਹਨਾਂ ਨੇ ਮੇਰਾ ਰਸਤਾ ਰੋਕ ਲੈਣਾ ਆ, ਮੇਰੇ ਪਿਤਾ ਦੀ ਆਗਿਆ ਦਾ ਪਾਲਨ ਨਹੀਂ ਹੋਣਾ। ਲਕਸ਼ਮਣ ਜੀ ਨੇ ਕਿਹਾ, ਜਿਸ ਤਰ੍ਹਾਂ ਵੀ ਪ੍ਰਭੂ ਜੀ ਤੁਹਾਨੂੰ ਮਨਜ਼ੂਰ ਹੈ। ਉਹ ਛੱਡ ਕੇ ਚਲੇ ਗਏ। ਜਦੋਂ ਸਵੇਰੇ ਪ੍ਰਜਾ ਨੇ ਦੇਖਿਆ ਕਿ ਮਹਾਰਾਜ ਤਾਂ ਸਾਨੂੰ ਛੱਡ ਕੇ ਚਲੇ ਗਏ, ਤਾਂ ਬਹੁਤ ਵਿਆਕੁਲ ਹੁੰਦੇ ਆ। ਉਹਨਾਂ ਦੇ ਨਾਲ ਮਹਾਮੰਤਰੀ ਸੁਮਤ ਵੀ ਸੀ। ਘੁੰਮਦੇ ਘੁਮਾਉਂਦੇ ਜੰਗਲ ਦੇ ਵਿੱਚ ਰਾਜਾ ਨਿਸ਼ਾਦ ਰਾਜ ਦੀ ਗੁੰਮ ਦੇ ਵਿੱਚ ਚਲੇ ਜਾਂਦੇ ਆ, ਉਹਦੇ ਰਾਜ ਦੇ ਵਿੱਚ ਚਲੇ ਜਾਂਦੇ ਆ। ਤੇ ਉਸ ਰਾਜਾ ਨਿਸ਼ਾਦ ਉਹਨਾਂ ਦਾ ਪਰਮ ਮਿੱਤਰ ਸੀ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਪ੍ਰਭੂ ਜੀ ਆਏ ਆ, ਤੇ ਉਹ ਆ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਰਾਜ ਦੇ ਵਿੱਚ ਆਓ। ਤਾਂ ਪ੍ਰਭੂ ਰਾਮ ਜੀ ਨੇ ਕਿਹਾ, ਨਿਸ਼ਾਦ, ਮੈਨੂੰ ਮਨ੍ਹਾ ਆ, ਮੈਂ ਕਿਸੇ ਵੀ ਰਾਜ ਦੇ ਵਿੱਚ ਨਹੀਂ ਆ ਸਕਦਾ, ਮੈਨੂੰ ਬਨਵਾਸ ਮਿਲਿਆ ਆ, ਮੈਂ ਕੰਦ ਮੂਲ ਖਾ ਕੇ ਆਪਣਾ ਗੁਜ਼ਾਰਾ ਕਰੂੰਗਾ। ਨਿਸ਼ਾਦ ਰਾਜ ਕਹਿਣ ਲੱਗੇ, ਜਿਸ ਤਰ੍ਹਾਂ ਪ੍ਰਭੂ ਤੁਹਾਡੀ ਆਗਿਆ। ਪ੍ਰਭੂ ਜੀ ਇੱਕ ਦੋ ਦਿਨ ਘਾਹ ਦੇ ਵਿਛਾਉਣੇ ਤੇ ਪਏ। ਉਸ ਤੋਂ ਬਾਅਦ ਉਹਨਾਂ ਨੇ ਰਾਜਾ ਨਿਸ਼ਾਦ ਨੂੰ ਕਿਹਾ ਕਿ ਰਾਜਾ ਨਿਸ਼ਾਦ, ਮੈਂ ਗੰਗਾ ਪਾਰ ਕਰਨੀ ਆ।
ਵਜ਼ੀਰੇ ਦੀ ਖਿੱਚੀ ਦੀ ਆ ਜਰਾ ਕਿ।
ਜੋ ਅੱਜ ਦਾ ਸੀਨ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ, ਪ੍ਰਭੂ ਰਾਮ, ਲਕਸ਼ਮਣ ਤੇ ਮਾਤਾ ਸੀਤਾ ਜੀ ਗੰਗਾ ਦਾ ਸੀਨ ਆ। ਨਿਸ਼ਾਦ ਰਾਜ ਕੇਵਟ ਦੇ ਕੋਲ ਜਾਂਦੇ ਆ, ਕੇਵਟ ਨੂੰ ਕਹਿੰਦੇ ਆ, ਕੇਵਟ, ਪ੍ਰਭੂ ਜੀ ਨੂੰ ਨਈਆ ਪਾਰ ਕਰਾ ਦਿਓ। ਕੇਵਟ ਬਹੁਤ ਸਮਝਦਾਰ ਸੀ, ਪ੍ਰਭੂ ਰਾਮ ਜੀ ਦੇ ਨਾਲ ਉਹਨਾਂ ਦਾ ਅਥਾਹ ਪ੍ਰੇਮ ਸੀ। ਉਹਨਾਂ ਨੇ ਕਿਹਾ, ਰਾਜਾ ਨਿਸ਼ਾਦ ਜੀ, ਮੈਂ ਰਾਮਚੰਦਰ ਜੀ ਦੀ ਚਰਨ ਧੂੜ ਲੈਣੀ ਆ, ਮੈਂ ਉਹਨਾਂ ਦੇ ਚਰਨਾਮਤ ਪੀਣਾ ਆ, ਮੈਂ ਚਰਨ ਧੋਣੇ ਆ। ਉਹ ਕਹਿੰਦੇ, ਜਿਸ ਤਰ੍ਹਾਂ ਤੁਹਾਨੂੰ ਮਨਜ਼ੂਰ ਹੈ। ਉਹਨਾਂ ਨੇ ਪ੍ਰਭੂ ਰਾਮ ਜੀ, ਲਕਸ਼ਮਣ ਜੀ ਤੇ ਮਾਤਾ ਸੀਤਾ ਜੀ ਦੇ ਚਰਨ ਧੋਏ ਤੇ ਆਪਣੇ ਪਰਿਵਾਰ ਨੂੰ ਜਾ ਕੇ ਚਰਨਾਮਤ ਪਿਲਾਇਆ। ਉਹਨਾਂ ਨੇ ਕਿਹਾ ਕਿ ਪ੍ਰਭੂ, ਮੈਂ ਤਾਂ ਧੰਨ ਹੋ ਗਿਆ। ਇਹ ਤੁਸੀਂ ਇਹ ਸੀਨ ਦੇਖ ਰਹੇ ਹੋ ਕਿ ਉਹਨਾਂ ਦੇ ਚਰਨ ਧੋ ਰਹੇ ਆ ਜਿਹੜੇ ਕੇਵਟ ਹੈ। ਉਸ ਤੋਂ ਬਾਅਦ ਜਦੋਂ ਰਸਤੇ ਦੇ ਵਿੱਚ ਪ੍ਰਭੂ ਜੀ ਮਾਤਾ ਸੀਤਾ ਜੀ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਉਤਰਾਈ ਤਾਂ ਦਈਏ ਕੇਵਟ ਨੂੰ, ਤਾਂ ਮਾਤਾ ਸੀਤਾ ਆਪਣੀ ਅੰਗੂਠੀ ਉਤਾਰ ਕੇ ਦਿੰਦੀ ਹੈ। ਲੇਕਿਨ ਕੇਵਟ ਦੇ ਅੱਖਾਂ 'ਚ ਅਸ਼ਰੂ ਧਾਰਾ ਆ ਜਾਂਦੀ ਹੈ। ਉਹ ਕਹਿੰਦੇ ਆ, ਪ੍ਰਭੂ, ਮੈਂ ਕੀ ਨਹੀਂ ਪਾਇਆ, ਮੇਰਾ ਜਨਮ ਜਨਮਾਂਤਰ ਮੇਰਾ ਤਰ ਗਿਆ, ਮੇਰਾ ਪਰਿਵਾਰ ਸਫਲ ਹੋ ਗਿਆ। ਪ੍ਰਭੂ, ਮੈਨੂੰ ਆਪਣੇ ਜਦ ਵੀ ਤੁਸੀਂ ਵਾਪਸ ਆਣਾ, ਮੈਨੂੰ ਮਿਲਣਾ, ਮੈਨੂੰ ਆਪਣੇ ਭਵ ਸਾਗਰ ਦੇ ਵਿੱਚ ਪਾਰ ਕਰਾਣਾ। ਇਹ ਸਾਰਾ ਸੀਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਮਨਦੀਪ ਦੁੱਗਲ ਜੀ ਤੇ ਅਸ਼ੋਕ ਦੁੱਗਲ ਜੀ, ਨਿਊਜ਼ ਰੀਡਰ ਪੰਜਾਬ, ਜਿਹੜੇ ਸਾਡੇ ਕਵਰੇਜ ਕਰਦੇ ਆ। ਉਸ ਤੋਂ ਬਾਅਦ ਸਾਡੇ ਕਸ਼ਮੀਰੀ ਲਾਲ ਜੀ ਕੈਂਥ, ਜਿਹਨਾਂ ਦਾ Nawanshahr Doaba YouTube ਹੈ, ਹਰ ਟਾਈਮ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਸਾਡੇ ਦੋਨੋਂ ਵੀਰ ਹਾਜ਼ਰੀ ਲਗਾਉਂਦੇ ਆ। ਪਰਮਾਤਮਾ ਸ਼੍ਰੀ ਰਾਮ ਜੀ ਇਹਨਾਂ ਨੂੰ ਹਰ ਖੁਸ਼ੀ ਪ੍ਰਦਾਨ ਕਰਨ। ਮੇਰੇ ਨਾਲ ਕੋਈ ਜ਼ੋਰ ਨਾਲ ਜੈਕਾਰਾ ਲਾ ਦੇਣਾ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਬਹੁਤ ਬਹੁਤ ਤੁਹਾਡਾ ਸਾਰਿਆਂ ਇੱਥੇ ਆਇਆਂ ਦਾ ਬਹੁਤ ਜੀ ਧੰਨਵਾਦ। ਜੈ ਸ਼੍ਰੀ ਰਾਮ। ਸਿਆਪਤੀ ਰਾਮਚੰਦਰ ਮਹਾਰਾਜ ਕੀ, ਪਵਨ ਸੁਤ ਹਨੂਮਾਨ ਜੀ ਕੀ, ਬਾਬਾ ਧਰਮਗਰ ਮਹਾਰਾਜ ਕੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ।
ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਕਸਬਾ ਔੜ ਤੋਂ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ Nawanshahr Doaba YouTube channel ਤੇ ਤੁਸੀਂ ਇਹ ਦੇਖ ਪਾ ਰਹੇ ਹੋ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਪ੍ਰਭੂ ਜੀ ਨੂੰ ਕੇਵਟ ਨਈਆ ਪਾਰ ਕਰਾਉਂਦੇ ਆ।
ਜੈਕਾਰਾ ਲਾ ਦਿਓ ਜੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਹੁਣ ਇਹ ਸਾਰਾ ਸੀਨ ਤੁਹਾਨੂੰ ਅਸੀਂ ਉਹ ਤਲਾਬ ਮੰਦਰ ਤੇ ਜਾ ਕੇ ਦਿਖਾਉਂਦੇ ਆ ਬਾਕੀ। ਰਾਮ।
ਔਰ Nawanshahr Doaba YouTube channel ਤੇ ਪਲ ਪਲ ਦੀ ਰਿਪੋਰਟ ਜਿਹੜੀ ਆ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰ ਲਾਲ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਔਰ ਤੁਸੀਂ Nawanshahr Doaba YouTube channel ਤੇ ਦੇਖ ਪਾ ਰਹੇ ਹੋ ਸੀਤਾ ਮਈਆ, ਲਕਸ਼ਮਣ ਜਤੀ ਜੀ ਔਰ ਭਗਵਾਨ ਸ਼੍ਰੀ ਰਾਮਚੰਦਰ ਜੀ, ਕਸਬਾ ਔੜ।
ਔਰ ਇਸ ਮੰਜ਼ਰ ਨੂੰ ਦੇਖਣ ਦੇ ਲਈ ਤੁਸੀਂ ਦੇਖ ਪਾ ਰਹੇ ਹੋ, ਸ਼ਰਧਾਲੂ ਪਹੁੰਚੇ ਨੇ। ਔਰ ਨਵਰਾਤਰੇ ਵੀ ਚੱਲ ਰਹੇ ਨੇ। ਮੇਰੇ ਖਿਆਲ ਸ਼ਾਇਦ ਮਾਤਾ ਨੈਣਾ ਦੇਵੀ ਮੰਦਿਰ ਜਿਹੜਾ ਆ, ਭਜਨ ਕੀਰਤਨ ਚੱਲ ਰਿਹਾ ਹੈ। ਔਰ ਪੂਰਾ ਦ੍ਰਿਸ਼ ਖੂਬਸੂਰਤ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ। ਸ਼ਾਮ ਦਾ ਸਮਾਂ ਹੈ, ਕਰੀਬ 6, 6:30 ਦਾ ਵਕਤ ਹੋ ਚੁੱਕਾ ਹੈ। ਸਾਡੀ ਕੋਸ਼ਿਸ਼ ਰਹੇਗੀ ਜਿੰਨੇ ਵੀ ਸ਼ਰਧਾਲੂ ਇਸ ਮੌਕੇ ਤੇ ਪਹੁੰਚੇ ਨੇ, ਉਹਨਾਂ ਨੂੰ ਅਸੀਂ ਆਪਣੇ ਕੈਮਰੇ ਦੇ ਵਿੱਚ ਲੈ ਕੇ ਆਈਏ। ਤੇ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਸ਼ਰਧਾਲੂ ਇਸ ਮੌਕੇ ਤੇ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜੋ ਵੀ ਸ਼ਰਧਾਲੂ ਪਹੁੰਚਦੇ ਨੇ, ਹਰ ਇੱਕ ਨੂੰ ਅਸੀਂ ਆਪਣੇ ਇਸ ਕੈਮਰੇ ਦੇ ਵਿੱਚ ਲੈ ਕੇ ਆਈਏ। ਔਰ ਦੇਖ ਪਾ ਰਹੇ ਹੋ ਦੂਰ ਦੂਰ ਤੱਕ ਨਜ਼ਾਰਾ। ਔਰ Nawanshahr Doaba YouTube channel ਤੇ ਤੁਸੀਂ ਇਹ ਰਿਪੋਰਟ ਦੇਖ ਪਾ ਰਹੇ ਹੋ। ਔਰ ਇਸ ਵਕਤ ਤੁਸੀਂ ਸ਼ਿਵ ਤਲਾਬ ਮੰਦਿਰ ਇਸ ਨੂੰ ਕਿਹਾ ਜਾਂਦਾ ਹੈ, ਜੋ ਕਸਬਾ ਔੜ ਹੈ ਨਾ, ਇਸ ਤੇ ਜਦੋਂ ਅਸੀਂ ਥੱਲੇ ਨੂੰ ਇੱਧਰ ਨੂੰ ਆਨੇ ਹੈਗੇ, ਉੱਥੇ ਇੱਕ ਪਾਰਕ ਵੀ ਬਣੀ ਹੋਈ ਆ, ਸ਼ਿਵ ਤਲਾਬ ਮੰਦਿਰ। ਉਸ ਸਥਾਨ ਤੋਂ ਤੁਸੀਂ ਕਸਬਾ ਔੜ ਤੋਂ ਇਹ ਦੇਖ ਪਾ ਰਹੇ ਆ। ਔਰ ਭਗਵਾਨ ਸ੍ਰੀ ਰਾਮ ਚੰਦਰ ਜੀ, ਲਕਸ਼ਮਣ ਜੀ ਔਰ ਮਾਤਾ ਸੀਤਾ ਮਈਆ ਜੈਕਾਰੇ ਜਿਹੜੇ ਆ ਉਹ ਲੱਗ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਸਕਰੀਨ ਤੇ ਤੁਹਾਨੂੰ ਇੱਕ ਇੱਕ ਪਲ ਜਿਹੜਾ ਉਹ ਦਿਖਾਈਏ। ਇਸ ਵਕਤ ਤੁਸੀਂ ਦੇਖ ਪਾ ਰਹੇ ਹੋ। ਔਰ ਭਗਵਾਨ ਸ੍ਰੀ ਰਾਮ ਚੰਦਰ ਜੀ, ਸੀਤਾ ਮਈਆ ਜੀ।
ਬੂਟ ਲਾ ਦੇ। ਉਹ ਕਾਕਾ ਚੱਕਣ ਲੱਗਾ, ਉਹ ਨਾਲ ਚੱਕ ਲਾ।
ਔਰ ਤਲਾਬ ਵਾਲਾ ਮੰਦਿਰ ਵੀ ਇਸ ਨੂੰ ਕਿਹਾ ਜਾਂਦਾ ਹੈ।
ਉਹਨੂੰ ਖਿੱਚ ਲਾ ਹੋਰ। ਨਹੀਂ ਆਣਾ ਪਾਣੀ ਇੱਧਰ ਉੱਪਰ ਆ ਜਾਓ। ਗੁੰਨੂ ਭਾਜੀ, ਗੁੰਨੂ ਭਾਜੀ।
ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਵੀ ਰਾਮ ਭਗਤ ਨੇ, ਤਾਂ ਜੋ ਤੁਹਾਡੇ ਕੋਲ ਦੁਸਹਿਰੇ ਦੀਆਂ ਤੇ ਹੋਰ ਸਾਰੀਆਂ ਰਿਪੋਰਟ, ਹਰ ਖਬਰ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਤੁਸੀਂ ਦੇਖ ਰਹੇ ਹੋ ਜੈਕਾਰੇ, ਢੋਲ ਧਮੱਕੇ।
ਰਾਮ ਜੀ ਕੀ। ਔਰ ਦੇਖ ਪਾ ਰਹੇ ਹੋ, ਜੈਕਾਰੇ ਜਿਹੜੇ ਆ ਉਹ ਲਗਾਤਾਰ ਜਿਹੜੇ ਲੱਗ ਰਹੇ ਨੇ। ਔਰ ਸ਼ਿਵ ਤਲਾਬ ਵਾਲਾ ਮੰਦਿਰ। ਕਸਬਾ ਔੜ ਦੇ ਵਿੱਚ ਸ਼ਿਵ ਤਲਾਬ ਵਾਲਾ ਮੰਦਿਰ ਇਸ ਨੂੰ ਕਿਹਾ ਜਾਂਦਾ ਹੈ। ਇੱਥੇ ਦਾ ਤੁਸੀਂ ਜਿਹੜਾ ਆ ਕਿ ਦ੍ਰਿਸ਼ ਦੇਖ ਪਾ ਰਹੇ ਹੋ Nawanshahr Doaba YouTube channel ਤੇ। ਔਰ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਰਿਪੋਰਟ, ਹਰ ਕਵਰੇਜ ਜਿਹੜੀ ਆ ਉਹ ਆਪਣੇ ਚੈਨਲ ਤੇ ਦਿਖਾਈ ਜਾਵੇ। ਔਰ ਜੋ ਵੀ ਰਾਮ ਭਗਤ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਦੇਖਦੇ ਸਾਰ ਹੀ ਕਰ ਲਵੋ, ਤਾਂ ਜੋ ਦੁਸਹਿਰੇ ਦੀਆਂ ਤੇ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਹੈ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਭਗਵਾਨ ਸ਼੍ਰੀ ਰਾਮਚੰਦਰ ਜੀ, ਸੀਤਾ ਮਈਆ ਔਰ ਲਕਸ਼ਮਣ ਜਤੀ ਜੀ। ਔਰ ਇਸ ਮੌਕੇ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਆਪਣੇ ਚੈਨਲ ਤੇ ਜਿਹੜੀ ਆ ਉਹ ਦਿਖਾਈ ਜਾਵੇ। ਕਾਫੀ ਰਸ਼ ਆ, ਜਿੱਥੋਂ ਤੱਕ ਵੀ ਨਜ਼ਰ ਜਾਏਗੀ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ। ਔਰ ਜੋ ਸਾਨੂੰ ਦੱਸਿਆ ਗਿਆ ਹੈ ਕਿ ਹੁਣ ਫਿਲਹਾਲ ਜੋ ਆ ਆਰਤੀ ਕੀਤੀ ਜਾਵੇਗੀ, ਤਦ ਤੱਕ ਅਸੀਂ ਤੁਹਾਨੂੰ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਆ ਔਰ ਪੰਡਤ ਜੀ ਇਸ ਮੌਕੇ ਤੇ ਮੌਜੂਦ ਨੇ। ਔਰ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ।
ਰਾਮ ਆਣਗੇ, ਮੇਰੀ ਝੋਪੜੀ ਦੇ ਭਾਗ ਅੱਜ ਖੁੱਲ ਜਾਣਗੇ। ਰਾਮ ਆਣਗੇ, ਰਾਮ ਆਣਗੇ ਤਾਂ ਬੇੜਾ ਮੇਰਾ ਪਾਰ ਲਾਣਗੇ। ਰਾਮ ਆਣਗੇ, ਰਾਮ ਆਣਗੇ ਤਾਂ ਬੇੜਾ ਮੇਰਾ ਪਾਰ ਲਾਉਣਗੇ। ਰਾਮ ਵਿੱਚੋਂ ਆਈਆਂ ਸੁਣ ਕੇ, ਹਾਂ ਸੁਣ ਕੇ, ਨੀ ਮੈਂ ਬਣਾ ਵਿੱਚੋਂ ਆਈਆਂ ਸੁਣ ਕੇ, ਹਾਂ ਸੁਣ ਕੇ।
ਵੇਲ ਲਿਆਈ ਸੁਣ ਸੁਣ ਕੇ, ਹਾਂ ਸੁਣ ਕੇ। ਮੇਰੇ ਖੱਟੇ ਮਿੱਠੇ ਬੇਰਾਂ ਦਾ ਉਹ ਭੋਗ ਲਾਣਗੇ, ਰਾਮ ਆਣਗੇ। ਮੇਰੇ ਖੱਟੇ ਮਿੱਠੇ ਬੇਰਾਂ ਦਾ
ਔਰ ਇਹ ਜੋ ਤਲਾਬ ਵਾਲਾ ਮੰਦਿਰ ਹੈ, ਇਸ ਦੀ ਬਿਲਡਿੰਗ ਦੀ ਉਸਾਰੀ ਵੀ ਮੇਰੀ ਫਿਲਹਾਲ ਚੱਲ ਰਹੀ ਆ, ਤੁਸੀਂ ਦੇਖ ਪਾ ਰਹੇ ਹੋ।
ਰਾਮ ਆਣਗੇ, ਰਾਮ ਆਣਗੇ ਤਾਂ ਮੇਰਾ ਮੇਰਾ ਪਾਰ ਲਾਣਗੇ, ਰਾਮ ਆਣਗੇ। ਮੇਰੀ ਅੱਜ ਖੁੱਲ ਜਾਣਗੇ।
ਇਸ ਵਕਤ ਜੋ ਆ ਆਰਤੀ ਕੀਤੀ ਜਾਵੇਗੀ ਔਰ ਆਰਤੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ। ਔਰ ਤੁਹਾਡੀ ਨੌਲੇਜ ਲਈ ਦੱਸ ਦਈਏ, ਇਹ ਜਿਹੜੀ ਆਰਤੀ ਤੁਸੀਂ ਸੁਣ ਰਹੇ ਆ, ਸ਼ਰਧਾ ਰਾਮ ਫਲੋਰੀ। ਔਰ ਅਸੀਂ ਨਵੀਂ ਪੀੜ੍ਹੀ ਲਈ ਨੂੰ ਜ਼ਰੂਰ ਦੱਸ ਦਿੰਦੇ ਆ, ਇਹ ਜੋ ਆਰਤੀ ਤੁਸੀਂ ਸੁਣ ਰਹੇ ਆ, ਸ਼ਾਇਦ ਤੁਸੀਂ ਸੋਚਦੇ ਹੋਵੋਗੇ ਕਿ ਇਹ ਆਰਤੀ ਜਿਹੜੀ ਆ ਉਹ ਕਿੱਥੋਂ ਆਈ। ਮੈਂ ਉਹਨਾਂ ਦੇ ਘਰ ਦੇ ਵਿੱਚ ਵੀ ਗਿਆ ਸੀ ਜਿਨ੍ਹਾਂ ਨੇ ਆਰਤੀ ਇਹ ਲਿਖੀ ਹੈਗੀ ਆ, ਸ਼ਰਧਾ ਰਾਮ ਫਲੋਰੀ। ਔਰ ਤੁਸੀਂ ਜਦੋਂ ਫਿਲੌਰ ਨੂੰ ਜਾਂਦੇ ਆ, ਫਿਲੌਰ ਦੇ ਬੱਸ ਅੱਡੇ ਤੇ ਇਹਨਾਂ ਦੀ ਪ੍ਰਤਿਮਾ ਉਹ ਲੱਗੀ ਹੋਈ ਆ। ਮੈਂ ਇਹਨਾਂ ਦੀ ਜਿਹੜੀ ਸੀਗੀ ਇੰਟਰਵਿਊ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਲਗਾਈ ਸੀ। ਇਹ ਆਰਤੀ ਤੁਹਾਡੇ ਲਈ ਅਸੀਂ ਦੱਸਦੇ ਕਿ ਸ਼ਰਧਾ ਰਾਮ ਫਲੋਰੀ ਵੱਲੋਂ ਜਿਹੜੀ ਆ ਇਹ ਲਿਖੀ ਗਈ ਸੀ। ਸੋ ਜੇਕਰ ਕੋਈ ਉਹਨਾਂ ਦੇ ਘਰ ਦੇ ਜਾ ਕੇ ਦੇਖਣਾ ਚਾਹੁੰਦੇ ਆ ਸ਼ਰਧਾ ਰਾਮ ਫਲੋਰੀ ਜੀ ਨੂੰ, ਫਿਲੌਰ ਦੇ ਵਿੱਚ ਜਿਹੜਾ ਆ ਉਹਨਾਂ ਦਾ ਇੱਕ ਮੰਦਿਰ ਬਣਿਆ ਹੋਇਆ ਆ। ਇਸ ਵਕਤ ਤੁਸੀਂ ਦੇਖ ਪਾ ਰਹੇ ਹੋ ਆਰਤੀ। ਓਮ ਜੈ ਜਗਦੀਸ਼ ਹਰੇ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।